ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡੇ ਵਾਸਤੇ ਅੱਜ ਸ਼ਰਟ ਲੈ ਕੇ ਆਏ ਹਾਂ, ਜਿਹਦੇ 'ਚ ਕਾਨ ਨਿਕਲਦੀ ਹੈ। ਕਾਨ ਕਿਵੇਂ ਕੱਢਣੀ ਹੈ? ਜੇ ਕਾਨ ਨਾ ਕੱਢੀਏ, ਫਿਰ ਸਾਡਾ ਘੇਰਾ ਘੁੰਮ ਜਾਂਦਾ। ਉਹ ਕਮੀਜ਼ ਰੈਡੀ ਕੀਤੀ ਹੋਈ ਹੈ, ਇਹਦੇ ਗਲੇ ਬਣਾਏ ਹੋਏ ਨੇ, ਇਹਦੀ ਫਿਟਿੰਗ ਦੀ ਸਿਲਾਈ ਵੀ ਆਪਾਂ ਲਾਈ ਹੋਈ ਹੈ, ਫਿਟਿੰਗ ਦੀ ਸਿਲਾਈ ਲਾਈ ਹੋਈ ਹੈ। ਇਹ ਵੇਖੋ, ਕਮੀਜ਼ ਨੂੰ ਨਾ ਅਸੀਂ ਇੱਦਾਂ ਕਰਕੇ ਇਹਨੂੰ ਨਾ ਇੱਦਾਂ ਝਾੜ ਕੇ ਵੇਖ ਲੈਣਾ ਇੱਕ ਦੋ ਵਾਰੀ, ਇਹਦੀ ਕਾਨ ਕਿੱਦਾਂ ਨਿਕਲਦੀ ਹੈ। ਇਹ ਵੇਖੋ, ਤੁਹਾਨੂੰ ਪਤਾ ਲੱਗਦਾ ਹੋਏਗਾ, ਇਹ ਇੱਕ ਸਾਈਡ ਤੇ ਇਹਦੀ ਕਾਨ ਨਿਕਲਦੀ ਪਈ ਹੈ। ਇਹ ਕਾਨ ਇੱਧਰੋਂ ਨਿਕਲੀ ਇਹਦੀ, ਇੱਕ ਪਾਸੋਂ ਕਾਨ ਇਹਦੀ ਇੱਧਰੋਂ ਨਿਕਲੀ ਹੈ। ਇਹ ਵੇਖੋ। ਜੇ ਅਸੀਂ ਕਾਨ ਨਾ ਕੱਢੀਏ ਤੇ ਸਾਡਾ ਘੇਰਾ ਇੱਦਾਂ ਇੱਦਾਂ ਇੱਧਰ ਇੱਧਰ ਜਾਂਦਾ, ਇੱਧਰ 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 ਜਾਏਗਾ। ਤੇ ਤੁਹਾਨੂੰ ਪਤਾ ਲੱਗ ਜਾਂਦਾ ਸਾਡੇ ਕੱਪੜੇ ਵਿੱਚ ਕਾਨ ਹੈਗੀ ਹੈ। ਜਦੋਂ ਕਾਨ ਤੁਹਾਨੂੰ ਹੁੰਦੀ ਹੈ, ਕਾਨ ਹੁੰਦੀ ਹੈ ਨਾ ਕੱਪੜੇ 'ਚ, ਉਦੋਂ ਪਤਾ ਲੱਗ ਜਾਂਦਾ। ਇੱਕ ਤਰੀਜ਼ ਸਾਡੀ ਇੱਧਰ ਜਾਂਦੀ ਹੈ, ਇੱਕ ਤਰੀਜ਼ ਸਾਡੀ ਇੱਧਰ ਜਾਂਦੀ ਹੈ। ਇਹਦੇ ਵਿੱਚ ਜਿਹੜੀ ਕਾਨ ਹੈਗੀ ਹੈ, ਮੈਂ ਤੁਹਾਨੂੰ ਕੱਢ ਕੇ ਵਿਖਾਉਂਦੀ ਹਾਂ। ਇਹ ਜਿਹੜੀ ਕਾਨ ਹੈਗੀ ਹੈ, ਇਹ ਕਾਨ ਸਾਈਡ ਤੇ ਆਂਦੀ ਪਈ ਇੱਧਰੋਂ, ਇਹਦੀ ਕਾਨ ਇੱਧਰ ਆਂਦੀ ਪਈ ਹੈ। ਇਹ ਵੇਖੋ, ਇੱਧਰ ਐਕਸਟਰਾ ਕੱਪੜਾ ਤੁਹਾਨੂੰ ਪਤਾ ਲੱਗਦਾ ਹੋਏਗਾ ਕਾਨ ਦਾ। ਇਹਦੀ ਕਟਿੰਗ ਕਰਕੇ ਦਿਖਾਉਂਦੀ ਹਾਂ। ਇੱਧਰੋਂ ਇਹਦੀ ਕਾਨ ਨਿਕਲ ਗਈ, ਇਹ ਇੱਕ ਪਾਸੇ ਦੀ ਕਾਨ। ਇੰਨੀ ਇੰਨੀ ਕਾਨ ਨਾ ਕੱਢੋਗੇ ਤੇ ਸਾਡਾ ਘੇਰਾ ਘੁੰਮ ਜਾਏਗਾ। ਵੇਖੋ ਦੁਬਾਰਾ ਹੁਣ, ਦੁਬਾਰਾ ਵੇਖੋ, ਹੁਣ ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਵੇਖੋ, ਦੋਨੇ ਪਾਸੇ ਬਰਾਬਰ, ਇੱਧਰ ਵੀ ਬਰਾਬਰ, ਇੱਧਰ ਵੀ ਬਰਾਬਰ, ਇਹ ਵੇਖੋ ਬਰਾਬਰ, ਇੱਧਰ ਵੀ ਬਰਾਬਰ, ਇਹ ਵੇਖੋ ਬਰਾਬਰ। ਤੁਹਾਨੂੰ ਪਤਾ ਲੱਗ ਗਿਆ ਹੋਏਗਾ ਕਿ ਕਾਨ ਨਾ ਕੱਢੀਏ ਫਿਰ, ਜੇ ਕਾਨ ਨਾ ਅਸੀਂ ਕੱਢੀਏ, ਫਿਰ ਇਹਦਾ ਘੇਰਾ ਜਿਹੜਾ ਹੈ, ਉਹਦਾ ਘੇਰਾ ਨਾ ਇੱਧਰ ਚਲ ਜਾਂਦਾ, ਇੱਕ ਤਰੀਜ਼ ਤੋਂ ਦੂਜੀ ਤਰੀਜ਼ ਤੇ ਘੁੰਮ ਜਾਂਦਾ ਇਹਦਾ ਘੇਰਾ। ਇਸ ਲਈ ਇਹਦੀ ਕਾਨ ਕੱਢਣੀ ਪੈਂਦੀ ਹੈ। ਕਾਨ ਕੱਢ ਕੇ ਹੀ ਇਹਨੂੰ ਸੈੱਟ ਕਰੋ। ਜੇ ਤੁਸੀਂ ਇੱਦਾਂ ਹੀ ਬਣਾ ਲਿਆ ਤਾਂ ਤੁਹਾਡਾ ਘੇਰਾ ਘੁੰਮਦਾ ਹੀ ਰਹੇਗਾ। ਇਸ ਕਰਕੇ ਤੁਸੀਂ ਕਾਨ ਕੱਢਣੀ ਬਹੁਤ ਜ਼ਰੂਰੀ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਬਣੇ ਹੋ।